ਤੇ ਹਾਂਜੀ ਕਿਸਾਨ ਭਰਾਵੋ, ਅੱਜ ਫੇਰ ਬਾਬੇ ਦੀ ਕਿਰਪਾ ਨਾਲ ਇੱਕ ਸੌ ਦਸ ਵੱਢਣ ਲੱਗੇ ਆ। ਇਹ ਚਾਰ ਜੂਨ ਨੂੰ, ਪੰਜ ਨੂੰ ਕੱਦੂ ਕੀਤਾ ਸੀ ਤੇ ਛੇ ਸੱਤ ਤਰੀਕ ਨੂੰ ਚੌਧਰੀ ਵੀਰ ਭਰਾਵਾਂ ਨੇ ਇਹ ਪੈਲੀ ਲਾਤੀ ਤੇ ਬਹੁਤ ਜ਼ਿਆਦਾ ਪੱਕ ਗਿਆ ਤੇ ਸੁੱਕ ਗਿਆ ਵਾ। ਚਲੋ ਜੋ ਕਰੇ ਕਰਤਾਰ, ਜੋ ਨਿਕਲੇ। ਤੇ ਇੱਕ ਸੌ ਦਸ ਵੈਰਾਈਟੀ ਆ। ਇਹ ਬਹੁਤਾ ਗੇਤਾ ਲੱਗਾ, ਜਿਹੜਾ ਗੇਤਾ ਲੱਗਾ ਉਹਨੂੰ ਥੋੜਾ ਨੁਕਸ ਪਿਆ ਵਾ। ਉਹ ਪੈਲੀ ਪਛੇਤੀ ਲੱਗੀ ਸੀ ਇੱਧਰ, ਉਹ ਉਹਦੇ ਪੱਤੇ ਹਰੇ ਆ। ਤੇ ਲਓ ਵੀ ਬਾਬੇ ਦੀ ਕਿਰਪਾ ਨਾਲ ਟਾਪੇ 'ਚ ਦਾਣੇ ਆਉਣ ਡੈ ਪਏ ਆ। ਬਾਬਾ ਭਲੀ ਕਰੇ। ਵੇਖ ਲਾ, ਪਤਾ ਲੱਗ ਜੂਗਾ ਸਿੱਧਾ ਫਿਰ। ਉਹਦਾ ਚਾਰ ਪੰਜ ਦਿਨ ਹੋ ਗਏ ਆ ਪਏ ਨੂੰ। ਮ- ਰਾਤ ਡਬਲ ਲੱਗੀ, ਉਹਨੇ ਪਾ ਹੜਿਆ ਪਾਣੀ ਤੇ ਪੂਰਾ ਪੱਕ ਗਿਆ, ਪੂਰਾ ਪੱਕ ਗਿਆ ਤੇ ਮੁੜ ਗਿਆ ਮੁੰਜਰਾਂ ਦੇ। ਇੱਕ ਉਧਰ ਆਪੇ ਲਾ ਕੇ ਦੂਜੀ ਵੀ ਪੈਲੀ ਚ ਆ ਗਈ। ਉਹ ਕਿਹਦੇ ਆ? ਛੱਪੇ ਕੇ ਛੱਪੇ ਕੇ ਛੱਪੇ ਲੱਗੇ ਆ। ਤੇ ਅੱਜ ਚੱਲ ਪਈਆਂ ਮਸ਼ੀਨਾਂ ਪਰਮਲ ਨੂੰ ਵੀ।